ਬੋਲ ਮਾਰਦੀ ਆ ਕਿਰਨਾਂ ਨੂੰ। ਨੀ ਕਿਰਨਾ, ਕਿਰਨਾ, ਆ ਫਿਰਦੀ ਆ। ਨੀ ਉਰੇ ਆ ਕਿਰਨਾ।
ਕਿਵੇਂ ਆ ਤਾਈ?
ਨੀ ਉਰੇ ਆ ਤਾਂ ਆ, ਬਾਹਰ ਗਿਆ ਤੇ ਤੁਹਾਡੀ ਬੁੜੀ ਤਾਂ ਨੀ ਘਰੇ?
ਨਾ, ਉਹ ਤਾਂ ਹੈ ਨੀ ਗੀ ਘਰੇ, ਆ ਜਾ, ਚਾਹ ਦੀ ਘੁੱਟ ਕਰ ਲੈਨੀ ਆ।
ਨੀ ਚਾਹ ਤਾਂ ਛੱਡ ਪਰੇ, ਮੈਂ ਤਾਂ ਨਾ ਪਿਲਸਣ ਕਢਾ ਕੇ ਲਿਆਈ ਆ।
ਪੈਨਸ਼ਨ ਆ ਗਈ?
ਹੋਰ, ਆ ਗਈਆਂ ਪਿਲਸਣਾਂ।
ਅੱਛਾ, ਤਾਈਓ ਫਿਰ ਭੈਣੇ ਸਾਡੀ ਬੀਬੀ ਗਈ ਹੈ ਕਿ ਕੱਲ ਦੀ ਪੈਨਸ਼ਨ ਕਢਾ ਕੇ ਕੁੜੀ ਕੋਲ ਵਗ ਗਈ। ਲੈ ਕੁੜੇ, ਐਂ ਕਰਦੀ ਆ ਤਾਈ, ਹੁਣ ਤੈਨੂੰ ਮੈਂ ਕੀ ਕਹਾਂ, ਅਗਲਾ ਕਹਿੰਦਾ ਨੂੰਹਾਂ ਮਾੜੀਆਂ ਗੀਆਂ। ਲੈ ਹੁਣ ਮੈਨੂੰ ਦੱਸਿਆ ਵੀ ਨੀ, ਮੇਰੇ ਕੋਲ ਤਾਂ ਭੋਗ ਵੀ ਨਹੀਂ ਪਾਇਆ ਹੈਗਾ ਗਾ ਵੀ ਪੈਨਸ਼ਨ ਆ ਗਈ।
ਨਹੀਂ ਨਾ, ਇਹ ਤਾਂ ਤੁਹਾਡੀ ਬੁੜੀ ਨਾਲ ਤੇਰੀ ਇੰਨੀ ਬਣਦੀ ਆ ਕੁੜੇ, ਤਾਂ ਵੀ ਨੀ ਤੈਨੂੰ ਪਤਾ ਲੱਗ, ਦੱਸ ਕੇ ਨੀ ਗਈ ਗੱਲ।
ਲੈ ਹੁਣ ਫਿਰ ਪੈਸਾ ਨੂੰ ਲੈ ਕੇ ਤਾਂ ਭੈਣੇ ਸਭ ਦਾ ਦੀਨ ਧਰਮ ਬਦਲ ਜਾਂਦਾਗਾ, ਹੁਣ ਪੈਸਾ ਤਾਂ ਤੈਨੂੰ ਪਤਾ ਹੀ ਆ ਫਿਰ।
ਮੈਂ ਤਾਂ ਨਾ ਆਪਦੀ ਨੂੰਹ ਨੂੰ ਫੜਾਉਂਦੀ ਆ ਪਿਲਸਣ ਕਢਾ ਕੇ ਭੈਣੇ, ਮੈਂ ਨੀ ਕਦੇ ਕੁੜੀ ਕਾੜੀ ਨੂੰ ਪਿਲਸਣ ਦਿੱਤੀ।
ਅੱਛਾ। ਤੂੰ ਤਾਂ ਤਾਈ ਫਿਰ ਵਧੀਆ ਹੈਗੀ।
ਹਾਂ।
ਲੈ ਸਾਡੇ ਵਾਲੇ ਨਾਲ ਮੈਂ ਇੰਨਾ ਕਰਦੀ ਹੈਗੀ, ਥਾਲ 'ਚ ਰੋਟੀਆਂ ਫੜਾਉਣੀ ਹੈਗੀ, ਹੈ ਕੱਪੜਾ ਲੀੜਾ ਧੋਤੇ ਦੀ, ਫੇਰ ਵੀ ਮੇਰੇ ਤੋਂ ਇੰਨਾ ਓਹਲਾ ਰੱਖਦੀ ਤਾਈ, ਹੁਣ ਮੈਂ ਕਰਾਂ ਤਾਂ ਕੀ ਕਰਾਂ ਲੈ।
ਓਹੋ, ਜੇ ਤੂੰ ਸੇਵਾ ਕਰਦੀ ਆ ਤਾਂ ਹੀ ਤਾਂ ਤੈਨੂੰ ਪੈਸੇ ਨੀ ਦਿੰਦੀ। ਜੇ ਤੂੰ ਉਹਨੂੰ ਆਈ ਨੂੰ ਲੜੇ, ਉਹਨੂੰ ਗਾਲਾਂ ਦੇਵੇਂ, ਤੈਨੂੰ ਨਾ ਰੋਟੀ ਫੜਾਵੇ, ਫੇਰ ਹੀ ਤੈਨੂੰ ਪੈਸੇ ਫੜਾਵੇ। ਤੂੰ ਤਾਂ ਉਹਦੀ ਪੂਛ ਪੂਛ ਕਰਦੀ ਆ, ਤੈਨੂੰ ਕਿਹੜੇ ਨੋਟ ਫੜਾਊਗੀ ਫਿਰ ਉਹ? ਸਾਡੀ ਬਹੂ ਆ, ਮੇਰੇ ਥਾਲ ਪੈਰਾਂ 'ਚ ਮਾਰਦੀ ਆ ਚਲਾ ਕੇ। ਕਹਿੰਦੀ ਚੱਕ ਜੇ ਖਾਣੀ ਆ ਖਾ ਲਾ, ਨਹੀਂ ਨਾ ਖਾ, ਤੇ ਨਹੀਂ ਭਾਂਡੇ ਮਾਂਜ ਸਿੱਧੀ ਹੋ ਕੇ, ਬਾਜ਼ਾਰ ਪਿਆ ਭਾਂਡਿਆਂ ਦਾ, ਨਾ ਲੀੜੇ ਧੋਣੇ, ਪੋਚਾ ਲਾ, ਸਾਰਾ ਧੰਦਾ ਕਰਾਉਂਦੀ ਆ।
ਅੱਛਾ।
ਤੇ ਤੂੰ ਤਾਂ ਉਹਨੂੰ ਮਹਾਰਾਣੀ ਮੰਜੇ ਤੇ ਬਿਠਾ ਦੇਣੀ ਆ ਬਣਾ ਕੇ।
ਲੈ ਤਾਈ ਫਿਰ ਅੱਜ ਬਹਿ ਜਾਣੇ ਇੱਥੇ ਗੱਲਾਂ ਕਰਦੀਆਂ ਬਹਿ ਕੇ ਆਪਾਂ।
ਓਹੋ, ਮੈਂ ਤਾਂ ਢਿੱਡ 'ਚ ਗੋਲਾ ਬਣਿਆ ਪਿਆ ਸੀ, ਮੈਂ ਕਿਹਾ ਮੈਂ ਤਾਂ ਕਿਰਨਾਂ ਕੋਲੇ ਗੱਲ ਕਰਕੇ ਆਉਣੀ ਆ, ਬੜਾ ਹੀ ਪੜਾਕਾ ਜਿਹਾ ਪੈਣ ਵਾਲਾ ਹੋਇਆ ਸੀ ਢਿੱਡ ਦਾ।
ਤੇ ਅੱਛਾ, ਹੁਣ ਤੂੰ ਮੇਰੇ ਕੋਲ ਪੜਾਕਾ ਪਾਉਣ ਆਈ ਆ, ਹੈ? ਲੈ ਤਾਈ ਤੂੰ ਤਾਂ ਵਧ ਗਈ ਆ।
ਹਾਂ, ਗੱਲਾਂ ਦਾ। ਗੱਲਾਂ ਦਾ ਬਣਿਆ ਪਿਆ ਸੀ, ਹੋਰ ਤਾਂ ਕਾਹਦਾ।
ਅੱਛਾ, ਤੇ ਮੈਂ ਤਾਂ ਤਾਈ ਤੈਨੂੰ ਐਂ ਕਹਿੰਦੀ ਸੀਗੀ, ਅੜਗੇ ਮੈਨੂੰ ਐਂ ਦੱਸ, ਮੈਂ ਤਾਂ ਨਾ ਗੱਲ ਹਿਸਾਬ ਚੋਂ ਬਾਹਰ ਹੋਈ ਪਈ ਹੈਗੀ।
ਹਾਂ। ਹਾਂ। ਹਾਂ।
ਉਹ ਤਾਂ ਅੜਗੇ ਪੈਸਾ ਧੇਲੀ ਦੇ ਮਾਮਲੇ 'ਚ ਤਾਂ ਸਾਡੀ ਬੁੜੀ ਤੈਨੂੰ ਪਤਾ ਹੀ ਆ, ਹੱਥ ਘੁੱਟ ਲੈਂਦੀ ਹੈਗੀ।
ਹਾਂ।
ਹੈ ਤੇ ਹੱਥ ਘੁੱਟ ਲੈਂਦੀ ਹੈ ਭਾਈ, ਮੈਨੂੰ ਤਾਂ ਕੁਝ ਪੁੱਛਦੀ ਦੱਸਦੀ ਨਹੀਂ ਹੈਗੀ ਗੀ, ਬਸ ਇੱਕ ਮਿੱਠੀ ਪਿਆਰੀ ਰਹਿੰਦੀ ਹੈਗੀ, ਐ ਬਸ ਮੇਰੇ ਨਾਲ ਲੜਦੀ ਬੋਲਦੀ ਨਹੀਂ ਹੈਗੀ ਗੀ।
ਤੂੰ ਹੁਣ ਆਏ ਕਰੀ, ਲੜਦੀ ਬੋਲੇ ਉਹ ਕੰਮ ਤੂੰ ਨੀ ਉਹ ਤੋਂ ਕਰਾਉਂਦੀ, ਬੈਠੀ ਨੂੰ ਤੂੰ ਉਹਨੂੰ ਰੋਟੀ ਦਿੰਨੀ ਐ, ਪੈਸੇ ਤੂੰ ਨੀ ਉਹ ਤੋਂ ਮੰਗਦੀ। ਹਾਂ, ਸਾਰਾ ਦਿਨ ਤਾਂ ਤੂੰ ਕੰਜੂਸੀ 'ਚ ਰਹਿੰਦੀ ਹੈਗੀ। ਕਦੇ ਤੇਰੇ ਚੂੜੀਆਂ ਲਿਆ ਕੇ ਦਿੱਤੀਆਂ ਵੀ ਲੈ ਪੁੱਤ ਚੂੜੀਆਂ ਪਾ ਲੈ? ਕਦੇ ਤੇਰੇ ਕੰਨਾਂ 'ਚ ਕੁਛ ਲਿਆ ਕੇ ਦਿੱਤਾ ਤੈਨੂੰ?
ਐਂ ਤਾਂ ਤਾਈ ਹੈਗਾ ਗਾ, ਇਹ ਤਾਂ ਗੱਲ ਤੇਰੀ ਨਾ ਜਮਾ ਸਹੀ ਹੈਗੀ।
ਹਾਂ।
ਮੈਨੂੰ ਤਾਂ ਕਦੇ ਨਹੀਂ ਕਿਹਾ ਸ਼ੌਂਕ ਨਾਲ ਆ ਜਾ ਵੀ ਤੇਰੇ ਚੂੜੀਆਂ ਪਵਾ ਲਿਆ ਮੈਂ, ਤੈਨੂੰ ਕੁਛ ਦਵਾ ਲਿਆ ਮੈਂ।
ਸੁੱਕਾ ਹੀ ਮਾਂ ਮਾਂ ਕਰਦੀ ਰਹਿੰਦੀ ਐ।
ਹੈ ਨਹੀਂ ਮੈਨੂੰ ਤਾਂ ਐ ਹੁੰਦਾਗਾ, ਤੈਨੂੰ ਪਤਾਗਾ ਉਹ ਤਾਂ ਸੁਭਾਅ ਭੈੜਾਗਾ, ਕਹਿ ਦਿੰਦਾਗਾ ਵੀ ਵਧੀਆ ਰਿਹਾ ਕਰ।
ਆ ਬਸ ਤੂੰ ਤਾਂ ਵਡਿਆਈ ਦੀ ਭੁੱਖੀ ਆ ਭੜ ਗਏ ਵੀ ਬਸ ਮੈਨੂੰ ਉਹ ਨਾ ਕੁਛ ਕਹਿ ਦੇ। ਆਖੂ ਆ ਉਹ ਐਂ ਕਹਿਆ ਕਰ, ਨਾ ਉਹਨੂੰ ਡਰਾ ਦਿਆ ਕਰ ਬੁੜੀ ਨੂੰ, ਜਾਣਦੀ ਆ ਜੇ ਆਪਦੇ ਪੁੱਤ ਨੂੰ ਦੱਸਿਆਗਾ ਤੇ ਨਾ ਹੀ ਘੂਰ ਕੇ ਰੱਖਿਆ ਕਰ ਅੰਦਰ ਅੰਦਰ।
ਤੁਹਾਡੀ ਨੂੰਹ ਵੀ ਤਾਈ ਐਂ ਕਰਦੀ ਹੈਗੀ ਫਿਰ?
ਤੇ ਹੋਰ, ਮੈਂ ਤਾਂ ਡਰਾ ਡਰਾ ਰੱਖਦੀ ਆ, ਕਹਿੰਦੇ ਜੇ ਮੁੰਡੇ ਕੋਲ ਦੱਸਿਆ ਨਾ ਦੇਖ ਲੈ।
ਤੂੰ ਫਿਰ ਦੱਸ ਦੇ ਨੀ ਤਾਈ।
ਮੈਂ ਦੱਸਦੀ ਨੀ ਪੁੱਤ, ਕੋਈ ਗੱਲ ਨੀ ਦੱਸਦੀ, ਡਰਦੀ ਮੈਂ ਤਾਂ ਆਪਦੇ ਪੁੱਤ ਕੋਲੇ।
ਫਿਰ ਤਾਈ ਤੇਰਾ ਬੜਾ ਹਾਜ਼ਮਾ ਕੁੜੇ, ਤੂੰ ਦੱਸਦੀ ਨਹੀਂ ਹੈਗੀ। ਲੈ ਸਾਡੇ ਵਾਲੇ ਤਾਂ ਜਲੂਸ ਕੱਢਦੇ ਮੇਰਾ।
ਮੈਂ ਕਹਿੰਦਾ ਨਹੀਂ, ਮੈਂ ਕਹਿੰਦਾ ਨੀ ਪੁੱਤ ਵੀ ਕਲੇਸ਼ ਪਊਗਾ ਘਰੇ।
ਅੱਛਾ, ਨਾਲੇ ਤਾਈ ਤੂੰ ਸਾਰਾ ਕੰਮ ਕਰਦੀ ਆ ਕੁੜੇ, ਪੈਸਾ ਧੇਲੀ ਦਿੰਨੀ ਆ, ਨਾਲੇ ਤੂੰ ਕਿਸੇ ਕੋਲ ਬਾਤ ਨਹੀਂ ਕਰਦੀ ਹੈਗੀ ਗੀ।
ਹਾਂ।
ਤੇ ਕੁੜੇ ਮੈਂ ਤੇਰਾ ਐਡਾ ਕਿਵੇਂ ਤੇਰਾ ਜਿਗਰਾ ਗਾ?
ਦੇਖ ਲੈ, ਮੈਂ ਤਾਂ ਅੱਜ ਤੇਰੇ ਕੋਲ ਗੱਲ ਕਰਤੀ ਪੁੱਤ, ਗਾਹਾਂ ਨਾ ਦੱਸੀ ਸਾਡੀ ਬਹੂ ਕੋਲ।
ਨਾ ਨਾ ਤਾਈ, ਮੈਂ ਕਿਸੇ ਕੋਲ ਗਾਹਾਂ ਦੱਸ ਕੇ ਕੀ ਕਰਨਾ ਆ?
ਹਾਂ।
ਚੰਗਾ ਵਧੀਆ ਤੂੰ ਤਾਂ ਮੇਰੇ ਕੰਨ ਖੋਲ ਤੇ ਵੀ ਆ ਬੁੜੀਆਂ ਨੂੰ ਐ ਸਿੱਧਾ ਕਰੀਦਾ ਹੁੰਦਾਗਾ। ਹੁਣ ਤੂੰ ਦੇਖੀ, ਮੈਨੂੰ ਤਾਂ ਤਾਈ ਤੂੰ ਨਾ ਨਿੰਮ ਦਾ ਘੋਟਣਾ ਲੈ ਕੇ ਦੇ ਤੇ ਮੈਂ ਤਾਂ ਨਾ ਸੰਦੂਖਾ ਉਹਲੇ ਕੁੱਟੂੰਗੀ ਅੱਜ, ਤੂੰ ਦੇਖੀ ਜਾਈਂ ਝੱਟ।
ਨਿੰਮ ਦਾ ਘੋਟਣਾ ਤਾਂ ਤੈਨੂੰ ਮੈਂ ਲਿਆ ਦੂੰ, ਦੋ ਮਾਰੀ ਸੰਦੂਕ ਦੇ ਓਹਲੇ ਕਰਕੇ।
ਤੇਰੇ ਵੀ ਵੱਜੀਆਂ ਤਾਈ ਕਦੇ?
ਮੇਰੇ ਤਾਂ ਰੋਜ਼ ਕੁੱਟਦੀ ਐ, ਮੈਂ ਤਾਂ ਸੰਦੂਕ ਓਲੇ।
ਹਾਏ ਅੱਛਾ,
ਇਹ ਸੰਦੂਕ ਦੇ ਓਹਲੇ ਕਰਕੇ ਕੁੱਟਦੀ ਐ।
ਫਿਰ ਕਿਸੇ ਨੂੰ ਪਤਾ ਹੀ ਨਹੀਂ ਲੱਗਦਾ?
ਕੀ ਪਤਾ ਲੱਗੇ ਹੁਣ ਸੰਦੂਕ ਤੇ ਖੜਕਾ ਜੇ ਹੁੰਦਾ, ਕੋਈ ਆਉਂਦਾ ਮਾੜਾ ਮੋਟਾ ਵੀ ਕੁੜੇ ਤੁਹਾਡਾ ਖੜਕਾ ਹੋਈ ਜਾਂਦਾ, ਆਖਦੇ ਬਿੱਲੀਆਂ ਲੜਦੀਆਂ ਸੀ।
ਅੱਛਾ, ਤੇਰੇ ਧਰ ਦਿੰਦੀ ਤਾਈ ਫਿਰ ਹੱਥ ਤੜਕੇ ਹੈ।
ਹਾਂ, ਤੇ ਫਿਰ ਕਹਿੰਦੇ ਜਾਣਦੀ ਐ ਜਿਵੇਂ ਜਾ ਜੀਭ ਖਿੱਚ ਦੂੰ ਜੇ ਕਿਸੇ ਕੋਲ ਦੱਸਿਆ ਬਾਹਰ। ਅੱਜ ਮੈਂ ਤਾਂ ਤੇਰੇ ਕੋਲੇ ਗੱਲ ਕਰਤੀ, ਦੱਸੀ ਨਾ ਗਾਹਾਂ।
ਅੱਛਾ, ਚੱਲ ਵਧੀਆ ਹੋ ਗਿਆ ਤਾਈ, ਉਹ ਆਏ ਆਗਾ, ਚੱਲ ਤੂੰ ਮੇਰੇ ਕੋਲੇ ਗੱਲ ਕਰੀ ਤਾਂ ਮਾੜਾ ਮੋਟਾ ਮੈਨੂੰ ਵੀ ਕੋਈ ਪਤਾ ਲੱਗ ਗਿਆ।
ਹਾਂ, ਪਤਾ ਲੱਗ ਗਿਆ ਵੀ ਸੱਸਾਂ ਕੋਲ ਨਾ ਐ ਰਹੀਦਾ ਹੁੰਦਾ ਹੈ। ਤੂੰ ਸਾਰਾ ਦਿਨ ਗੋਲਾ ਧੰਦਾ ਕਰੀ ਚੰਦਰ ਗਿਆ, ਤੈਨੂੰ ਪੁੱਛਦੀ ਵੀ ਨਹੀਂ ਹੈਗੀ ਤੇ ਪਿਲਛਣ ਲੈ ਕੇ ਕੁੜੀ ਕੋਲੇ ਵਗ ਗਈ।
ਅੱਛਾ, ਤੇ ਹੋਰ ਤਾਈ, ਤੇ ਮੈਨੂੰ ਪਤਾ ਸੀਗਾ ਕਿ ਮੈਂ ਦਵਾਈ ਲੈ ਕੇ ਆਉਣੀ ਆ, ਕਦੇ ਕਾਸੇ ਦੇ ਬਹਾਨੇ ਵਗ ਜਾਂਦੀ ਆ ਕਦੇ, ਮੈਨੂੰ ਨਹੀਂ ਸੀ ਪਤਾ, ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਸੀ ਗੱਲ।
ਲੈ ਦੇਖ ਲੈ, ਤੂੰ ਆਏਂ ਕਰੀ ਹੁਣ ਜਦੋਂ ਆ ਗਈ ਉਹ ਕਹਿੰਦੇ ਬੇਬੇ ਪਿਲਛਣ ਕਢਾ ਲਿਆ, ਕਹਿੰਦੇ ਨਾ ਤੇ ਮੈਨੂੰ ਚੂੜੀਆਂ ਲਿਆ ਦੇ, ਨੇ ਕਹਿੰਦੇ ਮੇਰੇ ਕੰਨਾਂ 'ਚ ਪਾਉਣ ਵਾਲੇ ਟੌਕਸ ਜੇ ਲਿਆ ਦੇ, ਤੇ ਫੇਰ ਪਤਾ ਲੱਗੂ ਤੈਨੂੰ ਵੀ ਪਿਲਛਣ ਕਿੱਥੇ ਜਾਂਦੀ ਹੈ।
ਹਾਂ ਹਾਂ, ਅੱਛਾ, ਫਿਰ ਹੁਣ ਹਿਸਾਬ ਕਿਤਾਬ ਤਾਂ ਫਿਰ ਮੈਨੂੰ ਲੈਣਾ ਪਿਆ ਕਰੂਗਾ।
ਹਾਂ, ਫਿਰ ਤੂੰ ਹਿਸਾਬ ਕਿਤਾਬ ਲੈਂਦੀ ਨੀ ਬੁੜੀ ਤੋਂ?
ਲਾ ਮੈਂ ਕਾਹਦੇ ਹਿਸਾਬ ਕਿਤਾਬ ਲੈਣ, ਮੈਨੂੰ ਐ ਹੁੰਦਾਗਾ ਵੀ ਚੱਲ ਮੈਨੂੰ ਘਰੇ ਰਾਸ਼ਨ ਪਾਣੀ ਮਿਲ ਜਾਂਦਾ, ਮੈਂ ਹਿਸਾਬਾਂ ਕਿਤਾਬਾਂ ਤੋਂ ਕੀ ਲੈਣਾ।
ਲੈ, ਰਾਸ਼ਨ ਪਾਣੀ ਤਾਂ ਹਰੇਕ ਹੀ ਖਾ ਕੇ ਪੈਂਦਾ ਹੈਗਾ। ਹਾਂ, ਕਮਲੀ ਹੈ ਤੂੰ ਤਾਂ।
ਐਂ ਤਾਂ ਹੈਗਾ। ਚੱਲ ਕੋਈ ਨਾ ਤਾਈ, ਚੱਲ ਚੰਗਾ ਹੋ ਗਿਆ ਜਿਹੜਾ ਤੂੰ ਮੈਨੂੰ ਦੱਸ ਤੇ। ਆ ਜਾ ਹੁਣ ਚਾਹ ਦੀ ਘੁੱਟ ਕਰ ਲੈਨੀ ਆ।
ਨਾ ਚਾਹ ਤਾਂ ਬਸ ਮੈਂ ਤੇ ਤੂੰ ਵਗ ਜਾ ਆਪਦੇ ਘਰੇ ਭੈਣੇ, ਆਊ ਨਾ ਜਾਵੇ, ਕੀ ਤਾਂ ਕੱਲ ਦੀ ਗਈ ਹੈ ਤੂੰ ਕਹਿੰਦੀ ਬੁੜੀ।
ਹਾਂ, ਕੱਲ ਦੀ ਗਈ ਹੈਗੀ।
ਹਾਂ,
ਤੇ ਚੱਲ ਕੋਈ ਨਾ, ਹੁਣ ਤਾਈ ਐਂ ਕਰੀ, ਕੇਰਾ ਤਾਂ ਮੈਂ ਉਹਦੇ ਆਈ ਤੋਂ ਲਊਂਗੀ ਹਿਸਾਬ ਕਿਤਾਬ, ਜੇ ਤਾਂ ਉਹਨੇ ਮੈਨੂੰ ਸਿੱਧੀ ਮਾਤਰਾ ਦੱਸਤਾ ਤਾਂ ਠੀਕ ਆ, ਤੇ ਨਹੀਂ ਘੋਟਣਾ ਜਦੋਂ ਮੈਂ ਫੜਾਉਣੀ ਆ ਨਿੰਮ ਦਾ ਉਹ ਤੇ ਕਢਵਾ ਕੇ ਲਿਆ ਸੰਦੂਕਾਂ ਲਿਆ ਤੇ ਮੈਂ ਵੀ ਉਹਦੀ ਕਰੂੰਗੀ ਫਿਰ ਸੇਵਾ।
ਕੋਟਣਾ ਤਾਂ ਤੈਨੂੰ ਮੈਂ ਆਪ ਹੀ ਬਥੇਰਾ ਕਢਾ ਕੇ ਲਿਆ ਦੂੰਗੀ।
ਜਿਹੜਾ ਤਾਈ ਤੇਰੇ ਪੈਂਦਾ ਗਾ ਉਹੀ ਲਿਆ ਦੀ ਫਿਰ।
ਮੈਂ ਆਪਦੇ ਆਪ ਕੋਟਾ ਕਿੱਥੋਂ ਲਿਆ, ਉਹ ਭਾਲੂਗੀ ਫੇਰ ਆਖੂਗੀ ਤੇ ਮੇਰਾ ਕੋਟਾ ਕਿੱਧਰ ਗਿਆ।
ਤਾਈ ਤੂੰ ਵੀ ਵਧ ਗਈ ਆ ਜਮੀ ਸੱਚੀ ਵਾਲੀ ਹੋਵਾਂਗੀ।
ਤੈਨੂੰ ਤਾਂ ਮੈਂ ਹੋਰ ਕੋਟਾ ਕਢਾ ਕੇ ਲਿਆ ਦੂੰਗੀ। ਚੰਗਾ ਚੱਲ,
ਹਾਂ ਚੱਲ ਕੋਈ ਨਾ, ਚੰਗਾ ਤਾਈ, ਕਢਵਾ ਲਿਆ ਪੈਨਸ਼ਨ। ਚੰਗਾ ਚੰਗਾ।
ਚੰਗਾ ਚੰਗਾ, ਮੈਂ ਕਢਾ ਕੇ ਲਿਆਉਣੀ ਆ।
ਹਾਂ।
ਲੈ ਆਹ ਤਾਂ ਕਰਤਾ ਕੰਮ ਇਹਦੇ ਵਾਲਾ ਤਾਂ, ਇਹ ਤਾਂ ਅੱਜ ਦੇਖੀ ਤਾਂ ਸਹੀ ਬੁੜੀ ਤੇ ਘੋਟੇ ਕਿਵੇਂ ਪੈਣਗੇ। ਮੈਂ ਵੀ ਦੇਖ ਕੇ ਜਾਊਂ ਕੰਨ ਲਾ ਕੇ, ਖੜਕਦੇ ਆ ਘੋਟੇ, ਬਣ ਗਈ ਗੱਲ।